ਜਿਸ ਪਰਿਵਾਰ ਦਾ ਬਾਈ ਲੱਖ ਰੁਪਈਆ ਵਾਪਸ ਕਰਾਉਣ ਲਈ ਅੱਜ ਭਾਨਾ ਸਿੱਧੂ ਜੇਲ੍ਹ 'ਚ ਬੈਠਾ ਹੈ, ਉਸ ਪਰਿਵਾਰ ਨੇ ਅੱਜ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵੱਡੇ ਖੁਲਾਸੇ ਕਰ ਦਿੱਤੇ ਨੇ। ਉਹਨਾਂ ਕਿਹਾ ਕਿ ਜਿਸ ਏਜੰਟ ਨੇ ਭਾਨੇ ਸਿੱਧੂ ਤੇ ਪਰਚਾ ਕਰਾਇਆ, ਉਹ ਏਜੰਟ ਨੇ ਸਾਡੇ ਮੁੰਡੇ ਨੂੰ ਕੈਨੇਡਾ ਭੇਜਣ ਲਈ ਬਾਈ ਲੱਖ ਰੁਪਏ ਦੀ ਡਿਮਾਂਡ ਕੀਤੀ ਸੀ, ਜਿਹਦੇ ਵਿੱਚੋਂ ਅਸੀਂ ਪੰਦਰਾਂ ਲੱਖ ਰੁਪਈਆ ਪਹਿਲਾਂ ਦੇਣਾ ਸੀ ਤੇ ਬਾਕੀ ਦਾ ਸੱਤ ਲੱਖ ਵੀਜ਼ਾ ਆਉਣ ਤੇ ਦੇਣਾ ਸੀ। ਤੇ ਇਸ ਏਜੰਟ ਨੇ ਕੀ ਕੀਤਾ ਕਿ ਜਦੋਂ ਪੰਦਰਾਂ ਲੱਖ ਰੁਪਈਆ ਲੈ ਲਿਆ ਤਾਂ ਪਹਿਲਾਂ ਇਹਨਾਂ ਨੇ ਰੂਸ ਦਾ ਵੀਜ਼ਾ ਲਵਾਇਆ ਤੇ ਸਾਡਾ ਮੁੰਡਾ ਹਫ਼ਤਾ ਦੋ ਹਫ਼ਤੇ ਰੂਸ 'ਚ ਰਹਿ ਕੇ ਆਇਆ, ਤੇ ਬਾਅਦ ਵਿੱਚ ਏਜੰਟ ਨੇ ਕਿਹਾ ਕਿ ਮਹੀਨੇ ਬਾਅਦ ਤੁਹਾਡਾ ਕੈਨੇਡਾ ਦਾ ਵੀਜ਼ਾ ਲੱਗ ਜਾਏਗਾ। ਤੇ ਜਦੋਂ ਕੈਨੇਡਾ ਦਾ ਵੀਜ਼ਾ ਅਪਲਾਈ ਕੀਤਾ ਤਾਂ ਰਿਜੈਕਸ਼ਨ ਲੱਗ ਗਈ, ਜਿਸ ਤੋਂ ਬਾਅਦ ਇਹਨੇ ਸਾਨੂੰ ਭਰੋਸਾ ਦਵਾਇਆ ਕਿ ਪੈਸੇ ਤੁਹਾਨੂੰ ਵਾਪਸ ਕਰ ਦਿਆਂਗੇ, ਪਰ ਹੁਣ ਦੂਜਾ ਸਾਲ ਹੋਣ ਵਾਲਾ ਹੈ, ਸਾਨੂੰ ਕੋਈ ਵੀ ਪੈਸਾ ਵਾਪਸ ਨਹੀਂ ਮਿਲਿਆ। ਤੇ ਉਲਟਾ ਜੋ ਇਲਜ਼ਾਮ ਲਾਏ ਨੇ ਭਾਨਾ ਸਿੱਧੂ ਤੇ ਕਿ ਏਜੰਟ ਤੋਂ ਦਸ ਹਜ਼ਾਰ ਰੁਪਈਆ ਮੰਗਿਆ ਸੀ, ਤਾਂ ਇਹ ਸਰਾਸਰ ਝੂਠ ਹੈ। ਭਾਨਾ ਤਾਂ ਪੱਲਿਓਂ ਤੇਲ ਪਵਾ ਕੇ ਸਾਡੀ ਮਦਦ ਕਰਨ ਲਈ ਲੁਧਿਆਣੇ ਤੱਕ ਜਾਂਦਾ ਰਿਹਾ ਔਰ ਇਸ ਗੱਲ ਦੀ ਹਾਮੀ ਉਹਨਾਂ ਸਾਰੇ ਲੋਕਾਂ ਨੇ ਭਰੀ ਹੈ ਜਿਨ੍ਹਾਂ ਜਿਨ੍ਹਾਂ ਦੇ ਭਾਨੇ ਸਿੱਧੂ ਨੇ ਏਜੰਟਾਂ ਤੋਂ ਪੈਸੇ ਵਾਪਸ ਕਰਾਏ ਸੀ। ਉਹਨਾਂ ਕਿਹਾ ਕਿ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਜਦੋਂ ਸਾਡਾ ਵਾਪਸ ਦਿੱਤਾ ਏਜੰਟਾਂ ਨੇ, ਤਾਂ ਅਸੀਂ ਭਾਨੇ ਨੂੰ ਲੱਖ ਲੱਖ ਰੁਪਏ ਦੀ ਆਫਰ ਵੀ ਕੀਤੀ ਸੀ ਕਿ ਸਾਡੇ ਤੋਂ ਲੱਖ ਰੁਪਈਆ ਲੈ ਲਓ, ਤੁਸੀਂ ਸਾਡੇ ਨਾਲ ਟਾਈਮ ਭੰਨਿਆ, ਪਰ ਭਾਨੇ ਨੇ ਕੋਰੀ ਨਾ ਕਰ ਦਿੱਤੀ। ਉਹਨੇ ਕਿਹਾ ਕਿ ਮੈਂ ਕੋਈ ਵੀ ਪੈਸਾ ਨਹੀਂ ਲੈਣਾ। ਬਾਕੀ ਜੇ ਤੁਹਾਨੂੰ ਵੀ ਭਾਨਾ ਸਿੱਧੂ ਸੱਚਾ ਲੱਗਦਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਭਾਨੇ ਸਿੱਧੂ ਦੇ ਹੱਕ ਵਿੱਚ ਭਾਨੇ ਸਿੱਧੂ ਦੇ ਪਿੰਡ ਉਨੱਤੀ ਤਰੀਕ ਨੂੰ ਇੱਕ ਵੱਡਾ ਇਕੱਠ ਰੱਖਿਆ ਜਾ ਰਿਹਾ ਹੈ, ਜੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਪਹੁੰਚੋ।